ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ। ਆਪਾਂ ਰੋਜ਼ ਕੋਈ ਨਾ ਕੋਈ 2-3 ਮਿੰਟ ਦੀ ਗੱਲ ਕਰਦੇ ਹੁੰਦੇ ਆ ਤੇ ਅੱਜ ਆਪਾਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਉਹ ਹੈ ਯੈੱਸ ਮੈਨ ਤੇ ਨੋ ਮੈਨ। ਜਿਵੇਂ ਕਹਿੰਦੇ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਤੇ ਜਦੋਂ ਤਾਹਾਂ ਸਿੱਟਦੇ ਆ, ਇੱਕ ਹੈੱਡ ਜਾਂ ਟੇਲ ਆਉਣਾ ਹੁੰਦਾ, ਤੇ ਐਵੇਂ ਹਰੇਕ ਚੀਜ਼ ਦੇ, ਹਰੇਕ ਸਾਡੀ ਪ੍ਰਤੀਕਿਰਿਆ ਦੇ, ਹਰੇਕ ਸਾਡੀ ਕਾਰਵਾਈ ਦੇ ਦੋ ਰਿਜ਼ਲਟ ਨੇ, ਚੰਗਾ ਤੇ ਮਾੜਾ। ਵਿੱਚ ਵਿਚਾਲੜਾ ਰਸਤਾ ਕੋਈ ਨਹੀਂ ਹੁੰਦਾ। ਸਾਨੂੰ ਕਈ ਵਾਰੀ ਜਦੋਂ ਬੰਦਾ ਕੋਈ ਕਹਿੰਦਾ, ਕੋਈ ਅਸੀਂ ਕੰਮ ਲਈ ਕਿਸੇ ਨੂੰ ਯੈਸ ਕਹਿੰਦੇ ਆ, ਤਾਂ ਉਹ ਕੰਮ ਬਹੁਤਾ ਮਹੱਤਵਪੂਰਨ ਨਹੀਂ ਹੁੰਦਾ। ਅਸੀਂ ਝੇਪੋ ਝੇਪ ਸਾਹਮਣੇ ਵਾਲੇ ਦੇ ਕੋਈ ਪ੍ਰਭਾਵ ਕਰਕੇ ਅਸੀਂ ਯੈਸ ਕਹਿ ਦਿੰਦੇ ਆ, ਪਰ ਉਹ ਕੰਮ ਦਾ ਨੁਕਸਾਨ ਹੁੰਦਾ। ਤੇ ਜਦੋਂ ਤੁਸੀਂ ਕਿਸੇ ਮਾੜੇ ਕੰਮ ਨੂੰ ਯੈਸ ਕਹਿੰਦੇ ਹੋ, ਤਾਂ ਤੁਸੀਂ ਦੂਜੇ ਪਾਸੇ ਇਨਡਾਇਰੈਕਟਲੀ ਜਿਹੜਾ ਤੁਹਾਡੀ ਜ਼ਿੰਦਗੀ ਲਈ ਚੰਗਾ ਕੰਮ ਆ, ਉਹਦੇ ਲਈ ਤੁਸੀਂ ਨੋ ਕਹਿ ਰਹੇ ਹੋ। ਕਦੇ ਸੋਚ ਕੇ ਦੇਖਿਓ, ਤੁਸੀਂ ਕਿੰਨੇ ਕੰਮਾਂ ਲਈ ਯੈਸ ਕਹੀ ਤੇ ਜਿਹੜੇ ਤੁਹਾਡੇ ਨਿੱਜੀ ਵਿਕਾਸ ਲਈ, ਤੁਹਾਡੇ ਆਪਣੇ ਫਾਇਦੇ ਲਈ ਜਾਂ ਤੁਹਾਡੀ ਤਰੱਕੀ ਲਈ ਉਹ ਨੋ ਹੋ ਨਿਬੜੇ। ਪਰ ਅਸੀਂ ਯੈਸ ਕਿਉਂ ਕਹਿੰਦੇ ਆ? ਅਸੀਂ ਯੈਸ ਇਹ ਕਹਿੰਦੇ ਆ ਕਿ ਸਾਹਮਣੇ ਵਾਲਾ ਬੰਦਾ ਰੁੱਸ ਨਾ ਜਾਵੇ, ਉਹ ਮੈਨੂੰ ਇਹ ਆਖੂਗਾ, ਇਹ ਮੈਨੂੰ ਉਹ ਆਖੂਗਾ। ਆਪਾਂ ਨੂੰ ਮੈਡਲ ਕਿਸੇ ਨੇ ਨਹੀਂ ਪਾਉਣਾ। ਪਰ ਜੇ ਤੁਸੀਂ ਥੋੜ੍ਹਾ ਜਿਹਾ ਸੈਲਫ ਡਿਪੈਂਡੈਂਟ ਹੋ ਕੇ ਆਪਣੇ ਜ਼ਿੰਦਗੀ ਦੇ ਹਿਸਾਬ ਨਾਲ ਅੱਗੇ ਚੱਲਣ ਦੀ ਕੋਸ਼ਿਸ਼ ਕਰੋਗੇ, ਤਾਂ ਤੁਹਾਨੂੰ ਜ਼ਰੂਰ ਚੰਗੇ ਰਿਜ਼ਲਟ ਮਿਲਣਗੇ। ਇਸ ਕਰਕੇ ਬਹੁਤਾ ਯੈੱਸ ਮੈਨ ਨਾ ਆਪਾਂ ਬਣੀਏ। ਕਈ ਜਿਹੜੇ ਹੈਗੇ ਅਸੂਲ ਦੀ ਗੱਲ ਕਰੀਏ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਵੀ ਦੇਵਾਂਗਾ ਕਿ ਸਾਡੀ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਇੱਕ ਬੰਦਾ ਸੀ, ਉਹ ਕਹਿੰਦਾ ਜੀ ਫਲਾਨਾ ਉੱਥੇ ਹੈੱਡਮਾਸਟਰ ਸਾਹਿਬ ਆ, ਉਹਨਾਂ ਦੀ ਡਿਊਟੀ ਆ ਤੇ ਤੁਸੀਂ ਪੇਪਰਾਂ 'ਚ ਆਪਣਾ ਬੱਚਾ ਪਾਸ ਕਰਾਉਣਾ, ਤੁਸੀਂ ਨਾਲ ਚੱਲੋ। ਤਾਂ ਉੱਥੇ ਨਾਲ ਚਲੇ ਗਏ ਝੇਪੋ ਝੇਪ, ਨਾ ਚਾਹੁੰਦੇ ਵੀ। ਤਾਂ ਉਹ ਕੇਸੀ ਨਹਾਤਾ, ਘਰੇ ਬੈਠਾ, ਐਤਵਾਰ ਦਾ ਦਿਨ, ਉਹ ਸਾਨੂੰ ਦੇਖ ਕੇ ਹੱਸ ਕੇ ਕਹਿੰਦਾ ਵੀ ਕਿਵੇਂ ਆਏ ਹੋ ਭਾਈ? ਤੇ ਕਹਿੰਦਾ ਕੋਈ ਪੇਪਰਾਂ 'ਚ ਕਿਸੇ ਜਵਾਕ ਦੀ ਸਿਫਾਰਸ਼ ਲੈ ਕੇ ਆਏ ਹੋ? ਤਾਂ ਅਸੀਂ, ਮੇਰੇ ਨਾਲ ਮੇਰੇ ਤਾਇਆ ਜੀ ਸੀ, ਉਹ ਕਹਿੰਦੇ ਵੀ ਆਪਣਾ ਇਹ ਰਿਸ਼ਤਾ, ਆਪਣਾ ਪ੍ਰਾਹੁਣਾ ਭਾਈ, ਇਹ ਇਹਨਾਂ ਦਾ ਗਾਹਾਂ ਭਾਣਜਾ, ਰਿਸ਼ਤੇਦਾਰੀ ਕਲੋਟੀ ਆ, ਜਵਾਕ ਦਾ ਕੰਮ ਕਰਾਉਣਾ। ਉਹਨੇ ਗੱਲਾਂ ਬੜੀਆਂ ਧਿਆਨ ਨਾਲ ਸੁਣੀਆਂ, ਕਹਿੰਦਾ ਬਿਲਕੁਲ। ਜਵਾਕ ਪੜ੍ਹਿਆ ਪੁੜ੍ਹਿਆ ਨਹੀਂ, ਸਾਰਾ ਸਾਲ ਸਕੂਲ ਜਾਂਦਾ ਰਿਹਾ, ਕਿਤਾਬਾਂ ਕਤੂਬਾਂ ਲੈ ਕੇ ਦਿੱਤੀਆਂ, ਉਹਨੇ ਬੜਾ ਕੱਢੀਆਂ, ਜਿਹੜੀਆਂ ਸੀਗੀਆਂ, ਨਿਚੋੜ ਕੱਢਿਆ। ਉਸ ਤੋਂ ਬਾਅਦ ਉਹਨੇ ਅਖੀਰ ਤੇ ਕਹਿੰਦਾ, ਤੁਸੀਂ ਹੈਰਾਨ ਹੋਵੋਗੇ, ਕਹਿੰਦਾ ਵੀ ਜੇ ਕੋਈ ਆਪਾਂ ਨੂੰ, ਤੁਹਾਨੂੰ ਤੁਸੀਂ ਲੱਖ ਰੁਪਈਏ ਦਾ ਨੌਕਰ ਰੱਖਦੇ ਹੋ ਘਰੇ, ਤੇ ਉਹਦਾ ਕੰਮ ਇਹ ਹੈ ਵੀ ਤੁਹਾਡੀ ਨਿਆਈ ਦੇ ਵਿੱਚ ਜਿਹੜੀ ਕੋਈ ਚਰੀ ਜਾਂ ਕਣਕ ਜਾਂ ਕੋਈ ਵੀ ਚੀਜ਼ ਫਸਲ ਬੀਜੀ ਆ, ਉਹਦੇ ਪਾਸੇ ਤਾਰ ਲਾਈ ਹੋਈ ਆ, ਤੁਸੀਂ ਉਹਨੂੰ ਲੱਖ ਰੁਪਈਆ ਦੇ ਦਿੰਦੇ ਹੋ ਵੀ ਭਾਈ ਤੂੰ ਇਹਦੇ ਵਿੱਚ ਪਸ਼ੂ ਵੜਨ ਨਹੀਂ ਦੇਣੇ, ਤਾਂ ਲੱਖ ਰੁਪਈਆ ਦਿੱਤਾ ਹੋਇਆ ਤੁਸੀਂ ਉਹਨੂੰ। ਕਹਿੰਦਾ ਫਿਰ ਉਹ ਪਸ਼ੂ ਵੜਨ ਦੇ ਦੂਗਾ? ਅਸੀਂ ਆਖਿਆ ਵੀ ਨਾ, ਜਮੀ ਨਹੀਂ ਵੜਨ ਦਿੰਦਾ। ਫਿਰ ਕਹਿੰਦਾ ਮੈਨੂੰ ਸਰਕਾਰ ਇੰਨੇ ਰੁਪਈਏ ਦਿੰਦੀ ਆ ਇਸ ਕੰਮ ਦੇ, ਤੇ ਮੇਰੀ ਡਿਊਟੀ ਉੱਥੇ ਇਸ ਕੰਮ ਲਈ ਲਾਈ ਆ ਕਿ ਕਿਸੇ ਜਵਾਕ ਨੂੰ ਆਸੇ-ਪਾਸੇ ਦੇਖਣ ਨਹੀਂ ਦੇਣਾ, ਬਿਲਕੁਲ ਆਪਦੇ ਦਿਮਾਗ ਦੇ ਹਿਸਾਬ ਨਾਲ ਪੇਪਰ ਬੱਚੇ ਕਰਨ। ਅਸੀਂ ਨਿਰੁੱਤਰ ਸੀ।
ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਨਾ ਅਸੂਲੀ ਬੰਦੇ ਹੁੰਦੇ ਨੇ, ਉਹਨਾਂ ਕੋਲ ਦਲੀਲਾਂ ਵੀ ਹੁੰਦੀਆਂ ਨੇ। ਐਕਚੁਅਲੀ ਆਪਾਂ ਨਾ ਜਿਹੜਾ ਹੈਗਾ ਨਹੀਂ ਕਹਿੰਦੇ, ਤੇ ਨਾ ਕਹਿਣ ਲਈ ਸਾਡੇ ਕੋਲੇ ਇੱਕ ਲੌਜਿਕ ਹੋਣਾ ਚਾਹੀਦਾ, ਇੱਕ ਦਲੀਲ ਹੋਣੀ ਚਾਹੀਦੀ ਆ। ਜੇ ਫਿਰ ਵੀ ਨਹੀਂ ਮੰਨਦਾ ਬੰਦਾ ਵੀ ਭਾਈ ਤੂੰ ਮੈਨੂੰ ਨਾ ਕਿਉਂ ਕਹੀ, ਫਿਰ ਤੁਸੀਂ ਪਰਵਾਹ ਨਾ ਕਰਿਆ ਕਰੋ, ਫਿਰ ਕੋਈ ਚੱਕਰ ਨਹੀਂ। ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਯੈੱਸ ਕੀਤੀ ਆ ਉਹਦਾ, ਜਿਵੇਂ ਆਪਾਂ ਕਹਿੰਦੇ ਆ ਨਾ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਮਗਰੋਂ ਪਤਾ ਲੱਗਦਾ। ਮਗਰੋਂ ਬੰਦਾ ਸਾਲ 2 ਸਾਲ ਬਾਅਦ ਸੋਚਦਾ ਵੀ ਗੱਲ ਤਾਂ ਸਹੀ ਸੀ ਯਾਰ। ਤੇ ਜਿਵੇਂ ਆਪਾਂ ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਇਸੇ ਤਰੀਕੇ ਨਾਲ ਜਿਹੜੇ ਕੋਈ ਨਕਲਾਂ ਨੁਕਲਾਂ ਮਾਰ ਕੇ ਜਵਾਕ ਪਾਸ ਹੋਏ ਹੁੰਦੇ ਨੇ, ਕਦੇ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਜੱਜ ਜਾਂ ਵਕੀਲ ਨਹੀਂ ਬਣਦੇ, ਉਹ ਕੋਈ ਨਿੱਕਾ ਮੋਟਾ ਆਹੀ ਕੰਮ ਕਰਦੇ ਨੇ। ਸੋ ਇੱਕ ਵਾਰੀ ਜਦੋਂ ਠੋਕਰ ਲੱਗਦੀ ਆ, ਡਿੱਗਦਾ ਬੰਦਾ, ਤਾਂ ਉਸ ਤੋਂ ਬਾਅਦ ਉਹਨੂੰ ਕੁਛ ਨਾ ਕੁਛ ਜਿਹੜਾ ਹੈਗਾ ਅਹਿਸਾਸ ਹੁੰਦਾ। ਸੋ ਇੱਕ ਜਿਹੜੀ ਉਹ ਬ੍ਰੇਕ ਹੁੰਦੀ ਆ। ਸੋ ਇਹ ਆਪਣੀ ਛੋਟੀ ਜਿਹੀ ਗੱਲ ਸੀ ਅੱਜ ਕਿ ਆਪਾਂ ਲੋੜ ਅਨੁਸਾਰ ਸੋ ਆਪਾਂ ਨਾ ਕਹਿਣੀ ਸਿੱਖੀਏ। ਬਹੁਤਾ ਜਿਹੜੇ ਯੈੱਸ ਮੈਨ ਹੁੰਦੇ ਨੇ, ਯੈੱਸ ਕਹਿਣ ਵਾਲੇ ਹੁੰਦੇ ਨੇ, ਉਹ ਅਖੀਰ ਨੂੰ ਫਿਰ ਸਾਰਾ ਸਮਾਨ ਆਪਦੇ ਕੰਨੀ ਇਕੱਠਾ ਕਰ ਲੈਂਦੇ ਨੇ ਤੇ ਅਖੀਰ ਨੂੰ ਹਾਰ ਉਹਨਾਂ ਦੀ ਹੋ ਜਾਂਦੀ ਆ। ਸਾਰਿਆਂ ਨੂੰ ਯੈੱਸ ਯੈੱਸ ਕਹਿੰਦੇ ਤੇ ਅਖੀਰ ਨੂੰ ਕੋਈ ਇਹਨਾਂ ਦੇ ਨਾਲ ਖੜਦਾ ਨਹੀਂ, ਜਦੋਂ ਉਹ ਇਕੱਲੇ ਰਹਿ ਜਾਂਦੇ ਨੇ। ਇਸ ਕਰਕੇ ਕਦੇ-ਕਦੇ ਲੋੜ ਅਨੁਸਾਰ ਜਿੱਥੇ ਸਾਨੂੰ ਲੱਗਦਾ ਨੋ ਕਹਿਣ ਸਿੱਖੀਏ, ਤੇ ਨੋ ਕਹਿਣ ਸਿੱਖਣ ਦੀ ਕਲਾ ਜਿਹੜੀ, ਉਸ ਲਈ ਇੱਕ ਟ੍ਰੇਨਿੰਗ ਦੀ, ਕੋਈ ਸਕੂਲ ਦੀ ਲੋੜ ਨਹੀਂ, ਬਸ ਥੋੜ੍ਹਾ ਜਿਹਾ ਅਨੁਭਵ, ਥੋੜ੍ਹੀ ਜਿਹੀ ਤੁਹਾਡੇ ਅੰਦਰ ਇੱਕ will power ਹੋਣੀ ਚਾਹੀਦੀ ਹੈ, ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਇਹ ਆਪਣੀ ਗੱਲ ਸੀ ਛੋਟੀ ਜਿਹੀ, ਤੁਹਾਨੂੰ ਠੀਕ ਲੱਗੀ ਹੋਊ। ਜਿੰਦਾਬਾਦ ਰਹੋ, ਚੜ੍ਹਦੀ ਕਲਾ ਰਹੇ। ਸਤਿ ਸ਼੍ਰੀ ਅਕਾਲ।